ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖੜੇ ਆ ਬਾਈ ਜੀ ਆਪਾਂ ਪਿੰਡ ਲਹਿਰਾ ਬੇਗਾ ਤੇ ਬਾਈ ਗੁਰਮੇਲ ਦੇ ਘਰੇ ਖੜੇ ਆ। ਤੇ ਬਾਈ ਕੋਲੇ ਨਾ HF ਬਹੁਤ ਸੋਹਣੀ ਚੰਗੀ ਬੱਸੀ ਆ ਭਰਾ ਕੋਲੇ, ਬਹੁਤ ਵਧੀਆ ਚੰਗੀ ਸਾਮੀ ਪਲੀ ਆ ਤੇ ਬਹੁਤ ਸੋਹਣੀ ਵਧੀਆ ਰਾਜੀ ਆ। ਤੇ ਥਣਾ ਥੁਣਾ ਦੀ ਬਹੁਤ ਵਧੀਆ ਸਾਫ ਆ। ਤੇ ਜੇ ਕਿਸੇ ਭਰਾ ਨੇ ਖਰੀਦਣੀ ਆ, ਲੈਣ ਦਾ ਚਾਹਵਾਨ ਆ, ਕਈ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਵੀ ਬਾਈ ਬੱਸੀ ਦੱਸ ਬਾਈ, ਤਾਂ ਇਹ ਵਿਕਾਊ ਆ ਬਾਈ ਜੀ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਤੇ ਬਾਈ ਨਾਲ ਗੱਲ ਜਲਦੀ ਤੋਂ ਜਲਦੀ ਕਰ ਲਓ, ਫਿਰ ਪਿੱਛੋਂ ਲਾਂਭੇ ਨਾ ਦਿਓ ਬਾਈ, ਪਹਿਲਾਂ ਹੀ ਦੱਸਿਆ ਵਿਕ ਗਈ, ਠੀਕ ਆ। ਬਹੁਤ ਵਧੀਆ ਝੋਲੀ ਆ, ਅੱਡੋ ਅੱਡ ਥਣ ਲੱਗਿਆ ਦੂਰ ਦੂਰ। ਤੇ ਜੇ ਕਿਸੇ ਭਰਾ ਨੇ ਇਹ ਵੱਛੀ ਲੈਣ ਦਾ ਚਾਹਵਾਨ ਹੈ ਤਾਂ ਬਾਈ ਦਾ ਨੰਬਰ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਆ 9479988308। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।